ਉਹ ਲੈ ਜਾਓ, ਲੈ ਜਾਓ, ਲੈ ਜਾਓ, ਫ੍ਰੀ ਦੇ ਭਾਅ ਫਰਨੀਚਰ ਲੈ ਜਾਓ। 6-6 ਹਜ਼ਾਰ ਵਾਲੀਆਂ ਅਲਮਾਰੀਆਂ 25-2500 ਚ, 6500, 7000 ਬੱਚਿਆਂ ਦੀ ਅਲਮਾਰੀ ਦਾ ਰੇਟ। ਸਾਡੇ ਕੋਲ ਆ ਜਾਓ, ਸਿਰਫ 3500 ਰੁਪਏ 'ਚ ਬੱਚਿਆਂ ਦੀ ਅਲਮਾਰੀ ਲੈ ਜਾਓ। ਨਾ 6000, ਨਾ 7000, ਨਾ 65,000, ਡਰੈਸਿੰਗ ਟੇਬਲ ਦਵਾਂਗੇ ਸਿਰਫ 2000 ਰੁਪਏ 'ਚ। Bed ਚੈੱਕ ਕਰ ਲਓ, ਕਿੰਨਾ ਸੋਹਣਾ ਕੱਪੜਾ ਲੱਗਾ, ਟੌਪ ਦੀ ਕੁਆਲਿਟੀ। ਨਾ 12,000, ਨਾ 15,000, ਨਾ 14,000, ਸਿਰਫ 8500 ਰੁਪਏ 'ਚ Bed ਲੈ ਜਾਓ, 8500 ਰੁਪਏ 'ਚ। ਆਹ ਦੇਖੋ ਸੋਫਾ, 35-35 ਹਜ਼ਾਰ ਰੁਪਇਆ ਬਾਜ਼ਾਰ ਦਾ ਰੇਟ, 32-32 ਹਜ਼ਾਰ ਰੁਪਇਆ ਬਾਜ਼ਾਰ ਦਾ ਰੇਟ। ਚੈੱਕ ਕਰੋ, ਸਿਰਫ 20,000 ਰੁਪਏ 'ਚ ਸੋਫਾ ਦਵਾਂਗੇ। 20,000 'ਚ ਸੋਫਾ, ਟੇਬਲ ਵੀ, ਸ਼ੀਸ਼ਾ ਵੀ ਤੇ ਆਹ ਦੋ ਦਵਾਂਗੇ ਸੈਟੀਆਂ ਵੀ ਨਾਲ। ਆਹ ਦੇਖੋ ਲਾਈਟਾਂ ਸ਼ੇਟਾਂ ਵਾਲਾ Bed ਦਿੰਨੇ ਹੋ ਨਾ ਬਾਜ਼ਾਰਾਂ 'ਚ 22-22 ਹਜ਼ਾਰ ਰੁਪਇਆ ਦਾ, 25-25 ਹਜ਼ਾਰ ਰੁਪਇਆ ਦਿੰਨੇ ਹੋ। ਸਾਡੇ ਕੋਲ ਆ ਜਾਓ sekhon furniture ਹਾਊਸ ਤੇ, ਸਿਰਫ 12,000 ਰੁਪਏ 'ਚ Bed ਦਵਾਂਗੇ, 12,000 'ਚ।
ਇਹ ਜਿਹੜਾ ਮਾਡਲ ਆ ਤੁਹਾਨੂੰ ਪਫੀ ਵਾਲਾ 24,000 ਰੁਪਏ ਦੇ ਵਿੱਚ ਜਿਹੜਾ ਮਿਲੇਗਾ, ਜਿਹਦੇ ਚ ਲਾਈਟਾਂ ਸ਼ੈਟਾਂ ਲੱਗੀਆਂ ਹੋਣਗੀਆਂ। ਫਿਰ ਉਸ ਤੋਂ ਬਾਅਦ ਆ 9 ਫੁੱਟ ਜਿਹੜਾ ਤੁਹਾਨੂੰ 20,000 ਰੁਪਏ ਦੇ ਵਿੱਚ ਅਸੀਂ ਰੇਟ ਦੇ ਰਹੇ ਹਾਂ। ਜੇ ਰੇਟ ਦੀ ਗੱਲ ਕਰੀਏ ਤੇ ਰੇਟ ਇਹਦਾ ਵਾ ਜਿਹੜਾ ਆਪਣਾ 4800 ਵਾ, ਉਹ ਵੀ ਦਰਾਜਾਂ ਵਾਲੀ ਦਾ। ਜੇ ਬਿਨਾਂ ਦਰਾਜ ਤੋਂ ਤੁਸੀਂ ਲੈਂਦੇ ਆ ਫਿਰ ਤੁਹਾਨੂੰ 4500 ਮਿਲ ਜੇਗਾ। ਪਲੱਸ ਇਹਦੇ ਜਿਹੜਾ ਵਾ ਬੈਕ ਤੇ ਵੀ ਪ੍ਰੋਪਰ ਬੋਰਡ ਹੋਏਗਾ। 7500 ਵਾਲਾ ਮਾਡਲ 6x6 ਦਾ ਪੈਨਲ ਦਾ ਤੁਹਾਨੂੰ 6500 ਰੁਪਏ ਦੇ ਵਿੱਚ ਮਿਲੇਗਾ।
ਜਿਹੜਾ ਬਾਜ਼ਾਰ ਦੇ ਵਿੱਚ ਜਿਹੜਾ ਡਾਈਨਿੰਗ ਟੇਬਲ 50,000 ਰੁਪਏ ਦਾ, sekhon furniture ਹਾਊਸ ਤੁਹਾਨੂੰ 30,000 ਦਾ ਮਿਲ ਜੂਗਾ। ਦੇਖੋ ਬਾਈ ਦਾ ਦਿਲ ਦੇਖੋ, ਅੱਜ ਖੋਲ ਤੇ ਪਟਾਰੇ। ਆ ਪੂਰਾ ਸੋਫਾ ਦਿਖਾ ਦਿਓ। ਬਾਜ਼ਾਰ ਦੇ ਵਿੱਚ ਆ ਸੋਫੇ ਦਾ ਕਿੰਗ ਚੇਅਰਾਂ 1 ਲੱਖ 10 15,000 ਰੇਟ ਆ ਸੋਫੇ ਦਾ ਵਿਦ ਟੇਬਲ। sekhon furniture house ਨੇ 1,15,000 ਵਾਲਾ ਸੋਫਾ ਕਰਤਾ ਸਿਰਫ 55,000 ਰੁਪਏ 'ਚ। ਇਹ ਸੋਫਾ ਤੁਸੀਂ ਬੁੱਕ ਕਰਦੇ ਹੋ, ਤੁਹਾਡੇ ਘਰ ਭੇਜਾਂਗੇ ਵੀ ਫ੍ਰੀ। ਸੋ ਬਾਈ ਜੀ ਨੋਟ ਕਰ ਲਓ, 10 ਸਤੰਬਰ ਤੋਂ ਲੈ ਕੇ 25 ਸਤੰਬਰ ਤੱਕ 15 ਦਿਨ ਦੀ ਬਹੁਤ ਵੱਡੀ ਸੇਲ ਆ। ਇੱਕ ਤਾਂ ਸਸਤਾ ਫਰਨੀਚਰ ਦੇ ਰਹੇ ਆ। ਤੁਸੀਂ sekhon furniture ਹਾਊਸ ਤੇ ਆ ਜਾਓ, 50,000 ਦਾ ਜੇ ਸਮਾਨ ਲੈਂਦੇ ਹੋ ਤੇ 100 ਕਿਲੋਮੀਟਰ ਏਰੀਆ ਦੇ ਵਿੱਚ Home Delivery ਤੁਹਾਨੂੰ ਅਸੀਂ ਬਿਲਕੁਲ ਫ੍ਰੀ ਦੇਣੀ ਆ। ਦੇਖੋ ਬਾਈ ਜੀ, ਟੌਪ ਦਾ Bed ਆ, ਲਗਜ਼ਰੀ Bed ਆ, ਬਹੁਤ ਸੋਹਣੀ ਲੁੱਕ ਆ, ਮਾਲ ਬੜਾ ਲੱਗਾ। ਬਾਜ਼ਾਰ ਦਾ ਰੇਟ, ਪੂਰਾ Bed ਦਿਖਾ ਦਿਓ, ਬਾਜ਼ਾਰ ਦਾ ਰੇਟ 45-45 ਹਜ਼ਾਰ ਆ, ਪਰ sekhon furniture ਹਾਊਸ ਤੁਹਾਨੂੰ 25 ਸਤੰਬਰ ਤੋਂ ਪਹਿਲਾਂ ਆ ਜਾਓ, 27,000 ਦਵਾਂਗੇ।
ਵੱਡਾ ਟੇਬਲ, 7 ਸੀਟਾਂ, 40 HR ਮੋਛਾ ਲੱਗਾ, ਇਹ ਸਿਰਫ ਤੇ ਸਿਰਫ 28,000 ਰੁਪਏ ਦਾ ਤੁਹਾਨੂੰ ਮਿਲੇਗਾ। ਉੱਦਾਂ ਸਾਡਾ ਪ੍ਰਾਈਸ ਇਹਦਾ 30-30 ਹਜ਼ਾਰ ਰੁਪਇਆ ਹੁੰਦਾ ਵਾ। ਬਾਜ਼ਾਰ ਦੇ ਵਿੱਚ 38 38 40 40 ਹਜ਼ਾਰ ਰੁਪਏ ਦੇ ਸੈੱਟ ਵਿਕਣ ਵਾਲੇ ਜਿਹੜੇ ਆ। 3 ਲੱਗਾ ਜੀ, ਕਾਰਨਰ 3 ਨਾਲ ਚੇਅਰਾਂ ਟੇਬਲ, ਇਹ ਤੁਹਾਨੂੰ ਸਿਰਫ ਤੇ ਸਿਰਫ ਜਿਹੜਾ 34,000 ਰੁਪਏ ਦੇ ਵਿੱਚ ਦਵਾਂ।
ਤੁਸੀਂ ਦੇਖੋ ਐਲ ਟਾਈਪ ਸੋਫਾ ਬਣ ਗਿਆ, ਉਹ Bed ਦਾ Bed ਬਣ ਗਿਆ। ਦੇਖੋ ਪੂਰਾ ਚੈੱਕ ਕਰੋ ਬਰੀਕੀ ਦੇ ਨਾਲ, ਟੇਬਲ ਵੀ, ਸ਼ੀਸ਼ਾ ਵੀ, ਨਾਲ ਆ ਡਿਵਾਈਡਰ। ਇਹ ਬਾਜ਼ਾਰ 'ਚ 35 ਤੋਂ 40 ਹਜ਼ਾਰ ਰੁਪਏ ਰੇਟ ਆ, sekhon furniture ਉਹਨੇ ਸਿਰਫ 22,000 ਰੁਪਏ 'ਚ ਕਰਤਾ। ਸੋ ਦੇਖੋ ਆ ਵੀ ਸੋਫਾ ਚੈੱਕ ਕਰ ਲਓ, ਚੈਲੰਜ ਆ, ਜੇ ਲੱਖ ਰੁਪਏ ਤੋਂ ਘੱਟ ਕੋਈ ਦੇ ਦੇਵੇ, ਇਹ ਤੁਹਾਨੂੰ ਅਸੀਂ ਦਵਾਂਗੇ 1 ਲੱਖ ਵਾਲਾ ਸੋਫਾ ਸਿਰਫ 65,000 ਰੁਪਏ 'ਚ ਤੇ ਪੂਰਾ 100 ਕਿਲੋਮੀਟਰ ਏਰੀਆ 'ਚ ਆ ਜਾਓ, ਤੁਹਾਨੂੰ Home Delivery ਵੀ ਫ੍ਰੀ ਦਵਾਂਗੇ, ਗੱਡੀ ਦਾ ਖਰਚਾ ਨਹੀਂ ਲੈਣਾ।
ਆ ਜਿਹੜਾ 65,000 ਵਾਲਾ ਸੈੱਟ ਆ, ਤੁਹਾਨੂੰ ਇਹ ਵਾਲਾ ਸਿੰਗਲ ਪੀਸ 50,000 ਰੁਪਏ ਦੇ ਵਿੱਚ ਮਿਲੇਗਾ ਦਰਸ਼ਕੋ, ਵਿਦ ਸ਼ੀਸ਼ਾ ਗੋਲਡਨ ਪਾਵੇ।
1,05,000, 7000, 10,000 ਇਦਾਂ ਰੇਟ ਚੱਲਦਾ ਵੱਡੇ ਸ਼ੋਰੂਮਾਂ ਤੇ। Sekhon furniture ਹਾਊਸ ਤੇ ਦਵਾਂਗੇ ਸਿਰਫ 50,000 ਰੁਪਏ ਦਾ, ਉੱਤੋਂ Home Delivery ਵੀ ਫਰੀ।
6.5 ਬਾਈ 4 ਦੀ ਅਲਮਾਰੀ ਜਿਹੜੀ ਆ ਦਰਸ਼ਕੋ, ਆ ਤੁਸੀਂ ਦੇਖੋ, ਸਾਡੇ ਤੋਂ 6500 ਰੁਪਏ ਦੇ ਵਿੱਚ ਸਟਾਰਟ ਹੋ ਜਾਂਦੀ ਆ। ਥੱਲੇ ਜਿਹੜਾ ਵਾ ਛੋਟਾ ਸ਼ੂ ਰੈਕ ਲੱਗਾ, ਮੀਨਜ਼ ਦਰਾਜ ਪਿਆ।
ਉਹ ਲੈ ਜਾਓ, ਲੈ ਜਾਓ, ਲੈ ਜਾਓ, ਫ੍ਰੀ ਦੇ ਭਾਅ ਫਰਨੀਚਰ ਲੈ ਜਾਓ। 6-6 ਹਜ਼ਾਰ ਵਾਲੀਆਂ ਅਲਮਾਰੀਆਂ 25-2500 ਚ, 2500 ਚ ਅਲਮਾਰੀ ਲੈ ਜਾਓ। 6500, 7000 ਬੱਚਿਆਂ ਦੀ ਅਲਮਾਰੀ ਦਾ ਰੇਟ। ਸਾਡੇ ਕੋਲ ਆ ਜਾਓ, ਸਿਰਫ 3500 ਰੁਪਏ ਚ ਬੱਚਿਆਂ ਦੀ ਅਲਮਾਰੀ ਲੈ ਜਾਓ। ਨਾ 6000, ਨਾ 7000, ਨਾ 65,000, ਡਰੈਸਿੰਗ ਟੇਬਲ ਦਵਾਂਗੇ ਸਿਰਫ 2000 ਰੁਪਏ ਚ। ਓਏ ਹੋਏ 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 ਹੋਏ, ਉਹ ਬੁਲਬੁਲ ਦਾ ਬੱਚਾ ਆ ਗਿਆ। Bed ਚੈੱਕ ਕਰ ਲਓ, ਕਿੰਨਾ ਸੋਹਣਾ ਕੱਪੜਾ ਲੱਗਾ, ਟੌਪ ਦੀ ਕੁਆਲਿਟੀ। ਨਾ 12,000, ਨਾ 15,000, ਨਾ 14,000, ਸਿਰਫ 8500 ਰੁਪਏ 'ਚ Bed ਲੈ ਜਾਓ, 8500 ਰੁਪਏ 'ਚ। ਵੱਡੇ ਫਾਇਦੇ ਕਰਨੇ ਆ। ਆਹ ਦੇਖੋ ਸੋਫਾ, 35-35 ਹਜ਼ਾਰ ਰੁਪਇਆ ਬਾਜ਼ਾਰ ਦਾ ਰੇਟ, 32-32 ਹਜ਼ਾਰ ਰੁਪਇਆ ਬਾਜ਼ਾਰ ਦਾ ਰੇਟ। ਚੈੱਕ ਕਰੋ, ਸਿਰਫ 20,000 ਰੁਪਏ 'ਚ ਸੋਫਾ ਦਵਾਂਗੇ। 20,000 'ਚ ਸੋਫਾ, ਟੇਬਲ ਵੀ, ਸ਼ੀਸ਼ਾ ਵੀ ਤੇ ਆਹ ਦੋ ਦਵਾਂਗੇ ਸੈਟੀਆਂ ਵੀ ਨਾਲ। ਆਹ ਦੇਖੋ ਲਾਈਟਾਂ ਸ਼ੇਟਾਂ ਵਾਲਾ Bed ਦਿੰਨੇ ਹੋ ਨਾ ਬਾਜ਼ਾਰਾਂ 'ਚ 22-22 ਹਜ਼ਾਰ ਰੁਪਇਆ ਦਾ, 25-25 ਹਜ਼ਾਰ ਰੁਪਇਆ ਦਿੰਨੇ ਹੋ। ਸਾਡੇ ਕੋਲ ਆ ਜਾਓ sekhon furniture ਹਾਊਸ ਤੇ, ਸਿਰਫ 12,000 ਰੁਪਏ 'ਚ Bed ਦਵਾਂਗੇ, 12,000 'ਚ। ਬਾਈ ਜੀ ਸਲੂਟ ਆ ਤੁਹਾਨੂੰ, ਕਮਾਲ ਕਰਤੀ। ਪੰਜਾਬੀਆਂ ਦਾ ਫਾਇਦਾ ਜੇ ਕਰਦਾ ਨਾ sekhon furniture ਹੀ ਕਰਦਾ। ਸਲਾਮ ਆ ਬਾਈ ਤੈਨੂੰ ਤੇ ਤੇਰੀ ਇਮਾਨਦਾਰੀ ਨੂੰ, ਤੇਰੀ ਮਿਹਨਤ ਨੂੰ।
ਪਹਿਲੋਂ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆ ਜਿਹੜਾ ਸੋਫਾ ਜਿਹੜਾ ਤੱਗੜ ਸਾਹਿਬ ਹੁਣਾਂ ਨੇ 20 ਦਾ ਕਿਹਾ, ਤੁਹਾਨੂੰ ਹੋਰ 1500 ਰੁਪਿਆ ਸਸਤਾ ਦਵਾਂਗੇ, ਇਹ ਦਵਾਂਗੇ 18,500 ਚ। 12,500 ਦੇ ਵਿੱਚ Bed ਆਪਣੇ ਤੋਂ ਸਟਾਰਟ ਹੋ ਜਾਂਦਾ ਵਾ। ਜਿਹੜਾ ਮਾਡਲ ਤੁਹਾਨੂੰ ਤੱਗੜ ਸਾਹਿਬ ਨੇ 12,000 ਦਾ ਕਿਹਾ ਤਾਂ 12 ਦਾ ਹੀ ਦੇਵਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ 13, 14, 15, 16 ਵੱਖੋ ਵੱਖਰੇ ਮਿਲ ਜਾਣਗੇ। ਜਿਵੇਂ ਆ ਵੇਖੋ 6 ਪਲੱਸ ਅਲਮਾਰੀ ਬੇਬੀ, ਠੀਕ ਆ। ਉਸ ਤੋਂ ਬਾਅਦ ਆਪਣਾ ਮਾਡਲ ਵੇਖੋ, 14 14,000 ਦੇ ਵਿੱਚ 6 ਫੁੱਟ Bed ਜਿਹੜੇ 18 18,000 ਦੇ ਬਾਜ਼ਾਰ 'ਚ ਵਿਕਣ ਵਾਲੇ ਆ। ਫਿਰ ਆ 9 ਫੁੱਟ ਆ ਜਾਂਦਾ ਜੀ। ਆ 9 ਫੁੱਟ Bed ਤੁਸੀਂ ਦੇਖ ਸਕਦੇ ਆ। 9 ਫੁੱਟ ਜਿਹੜਾ ਆਪਣਾ ਦਰਾਜ ਵਗੈਰਾ ਲੱਗੇ ਆ, ਜਬੜਾ ਵਗੈਰਾ ਸਾਡੇ ਬੈੱਡਾਂ 'ਚ ਹੁੰਦਾ ਨਹੀਂ ਆ, ਡੱਕੀ ਡੁੱਕੀ ਵਾਲਾ ਬੋਰਡ ਅਸੀਂ ਯੂਜ਼ ਨਹੀਂ ਕਰਦੇ, ਠੀਕ ਆ। ਬਾਕੀ ਤੁਸੀਂ ਦੇਖਣਾ ਵਾ, ਆਣ ਕੇ ਵਿਜ਼ਿਟ ਕਰਕੇ ਕੁਆਲਿਟੀ ਚੈੱਕ ਕਰ ਸਕਦੇ ਆ। ਇਹ ਜਿਹੜਾ ਬਾਜ਼ਾਰ 25,000 ਵਿਕਣ ਵਾਲਾ Bed ਅਸੀਂ 20,000 ਰੁਪਏ ਦਾ ਦਵਾਂਗੇ, ਜਿਹਦੇ ਵਿੱਚ ਅੱਛਾ ਡੇਟ ਤੁਸੀਂ ਨੋਟ ਕਰ ਸਕਦੇ ਆ, ਸਟਾਰਟ ਐਂਡ, ਠੀਕ ਹੈ ਜੀ, 25/9/25। ਫਿਰ ਉਸ ਤੋਂ ਬਾਅਦ ਆਪਣਾ ਕੀ ਉਹਨੂੰ ਕਹਿੰਦੇ ਆ 100 ਕਿਲੋਮੀਟਰ ਡਿਲੀਵਰੀ, ਜਿਹੜੀ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਹਫਤਾ ਕਿਹਾ ਸੀ, ਪਰ ਘੱਟੋ ਘੱਟ ਅਸੀਂ ਉਹ ਚੀਜ਼ ਮਹੀਨਾ ਚਲਾਈ ਆ, ਠੀਕ ਹੈ ਜੀ। ਅੱਜ ਤੋਂ ਫਿਰ ਇਹ ਅੱਗੇ ਜਿਹੜੀ ਆਪਾਂ ਜਾਰੀ ਰੱਖ ਕੇ ਲੱਗੇ ਆ। ਰੇਟ ਤੁਸੀਂ ਸਾਡੇ ਦੇਖ ਸਕਦੇ ਆ।
ਸੋ ਬਾਈ ਜੀ ਨੋਟ ਕਰ ਲਓ, 10 ਸਤੰਬਰ ਤੋਂ ਲੈ ਕੇ 25 ਸਤੰਬਰ ਤੱਕ 15 ਦਿਨ ਦੀ ਬਹੁਤ ਵੱਡੀ ਸੇਲ ਆ। ਇੱਕ ਤਾਂ ਸਸਤਾ ਫਰਨੀਚਰ ਦੇ ਰਹੇ ਆ। ਤੁਸੀਂ sekhon furniture ਹਾਊਸ ਤੇ ਆ ਜਾਓ, 50,000 ਦਾ ਜੇ ਸਮਾਨ ਲੈਂਦੇ ਹੋ ਤੇ 100 ਕਿਲੋਮੀਟਰ ਏਰੀਆ ਦੇ ਵਿੱਚ Home Delivery ਤੁਹਾਨੂੰ ਅਸੀਂ ਬਿਲਕੁਲ ਫ੍ਰੀ ਦੇਣੀ ਆ। ਤੁਸੀਂ 50,000 'ਚ Bed ਲੈ ਜਾਓ, ਸੋਫੇ ਲੈ ਜਾਓ, ਜਿਹੜਾ ਮਰਜ਼ੀ ਸਮਾਨ ਲੈ ਜਾਓ, 100 ਕਿਲੋਮੀਟਰ ਏਰੀਆ 'ਚ Home Delivery ਫਰੀ। ਮਤਲਬ ਗੱਡੀ ਦਾ ਖਰਚਾ ਨਹੀਂ ਤੁਸੀਂ ਲੈਣਾ, ਗੱਡੀ ਦਾ ਖਰਚਾ sekhon furniture house ਉਠਾਏਗਾ, ਕਿਉਂਕਿ ਭਰਾਵਾਂ ਦੇ ਅਸੀਂ ਫਾਇਦੇ ਕਰਨੇ ਆ।
ਤੇ ਦਰਸ਼ਕੋ, ਤੁਹਾਡਾ 2 ਮਿੰਟ ਦਾ ਸਮਾਂ ਲੈ ਕੇ ਇੱਕ ਗੱਲ ਮੈਂ ਕਲੀਅਰ ਕਰਦਾ। ਆਪਾਂ ਜਿਹੜੀ ਸਾਡੀ ਦੁਕਾਨ ਆ, ਅਸੀਂ ਹੈਗੇ ਆ ਮਾਝੇ ਤੋਂ, ਠੀਕ ਹੈ ਜੀ। ਵੈਸੇ ਤੇ ਸਾਰੇ ਪੰਜਾਬ ਦੀ ਕੰਡੀਸ਼ਨ ਸਾਨੂੰ ਸਾਰਿਆਂ ਨੂੰ ਪਤਾ, ਠੀਕ ਆ। ਖਾਸ ਕਰਕੇ ਸਾਡਾ ਮਾਝਾ ਜਿਹੜਾ ਆਪਦਾ ਕੀ ਇਹਨੂੰ ਕਹਿੰਦੇ ਰਾਵੀ ਵਾਲਾ ਏਰੀਆ, ਉਹਦੇ 'ਚ ਬਹੁਤ ਨੁਕਸਾਨ ਹੋਇਆ, ਗੁਰਦਾਸਪੁਰ ਵੀ ਹੋਇਆ, ਪਠਾਨਕੋਟ ਵੀ। ਵੇਖੋ, ਉਹ ਚੀਜ਼ ਦੇ ਵਿੱਚ ਜਿਹੜੀ ਆ sekhon furniture ਜਿੰਨੇ ਕੁ ਜੋਗੇ ਹੈਗੇ ਅਸੀਂ ਸੇਵਾ ਕਰ ਰਹੇ ਹਾਂ ਜਾਂ ਕਰਦੇ ਰਵਾਂਗੇ, ਠੀਕ ਆ ਜੀ। ਕੋਈ ਹੋਰ ਜੋ ਸਾਡੇ ਮਤਲਬ ਦੇ ਜਿੱਦਾਂ ਗੱਦੇ ਵਗੈਰਾ ਦੀ ਆਈਟਮ ਹੋਣਗੀਆਂ, ਉਹ ਅਸੀਂ ਤਿਆਰ ਕਰਕੇ ਭੇਜਦੇ ਰਵਾਂਗੇ। ਅਸੀਂ ਉਹਨਾਂ ਵੀਰਾਂ ਭਰਾਵਾਂ ਨੂੰ ਗੁਜ਼ਾਰਿਸ਼ ਕਰਦੇ ਹਾਂ ਵੀ ਤੁਸੀਂ ਇਹ ਵੀਡੀਓ ਆ ਸਾਡੀ ਆਪਣਾ ਉਹਨਾਂ ਲਈ ਜਿੱਥੇ ਚਲੋ ਅਜੇ ਕੋਈ ਆਪਦਾ ਲੋਕੀ ਲੈ ਸਕਦੇ ਆ ਸਮਾਨ, ਤੁਸੀਂ ਜਿਹੜਾ ਵਾ ਤੁਸੀਂ ਪਹਿਲੋਂ ਆਪਣੀਆਂ ਪੈਲੀਆਂ ਪੱਤਰ ਕਰਕੇ ਆਪਣੇ ਘਰ ਬਾਰ ਸੈੱਟ ਕਰਕੇ ਫਿਰ ਭਾਵੇਂ ਤੁਸੀਂ ਫਰਨੀਚਰ ਵੱਲ ਹੋਏ ਹੋ, ਤੁਹਾਨੂੰ ਅਜੇ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਨੂੰ ਹੋਰ ਬਹੁਤ ਚੀਜ਼ਾਂ ਦੀ ਜ਼ਰੂਰਤ ਆ, ਜਿਹਦੇ ਵਿੱਚ sekhon furniture ਪਹਿਲੋਂ ਵੀ ਹੁਣ ਵੀ ਜਦੋਂ ਜਦੋਂ ਵੀ ਕਿਤੇ ਕੋਈ ਜ਼ਰੂਰਤ ਪੈਂਦੀ ਆ, ਉਹ ਜਿੰਨੇ ਕੁ ਜੋਗੇ ਹੋਈਦਾ ਵਾ ਉਹ ਤੁਹਾਡਾ ਜ਼ਰੂਰ ਸਾਥ ਦੇਈਦਾ ਵਾ। ਬਾਕੀ ਮੈਂ ਤੇ ਤੁਹਾਨੂੰ ਇਹ ਕਹਿਣਾ ਵੀ ਜਿਹੜੇ ਤੁਹਾਨੂੰ ਦੁਕਾਨਦਾਰ 5-7 ਹਜ਼ਾਰ ਦੇ ਵਿੱਚ ਤੁਹਾਡਾ ਸਮਾਨ ਕੱਟਣ ਵਾਲਾ ਸ਼ੋਸ਼ਾ ਛੱਡ ਦਿੰਦੇ, ਉਹਨਾਂ ਤੋਂ ਬਚਿਆ ਕਰੋ, ਕਿਉਂਕਿ ਉਹ ਤੁਹਾਡਾ ਨੁਕਸਾਨ ਕਰਦੇ ਆ। ਔਰ ਵਿੱਚੇ ਚੀਜ਼ਾਂ ਦੇ ਰੇਟ ਇਨਕਲੂਡ ਕਰਕੇ ਤੁਹਾਡਾ ਜਿਹੜਾ ਸਮਾਨ ਫ੍ਰੀ ਦੇ ਵਿੱਚ ਹੀ ਰੱਖ ਜਾਂਦੇ ਆ, ਜਦ ਕਿ ਤੁਹਾਨੂੰ ਲੱਗਦਾ ਅਗਲੇ ਨੇ 5-7 ਹਜ਼ਾਰ ਰੁਪਏ ਦਾ ਘਟਾਤਾ ਹੋਊਗਾ, ਪਰ ਇਦਾਂ ਨਹੀਂ, ਕਿਉਂਕਿ ਉਹਨਾਂ ਦੁਕਾਨਦਾਰਾਂ ਦੀ ਨਿਸ਼ਾਨੀ ਕੀ ਹੁੰਦੀ, ਉਹ ਵੀਡੀਓ ਦੇ ਵਿੱਚ ਰੇਟ ਹੀ ਨਹੀਂ ਰਿਵੀਲ ਕਰਦੇ, ਉਹ ਰੇਟ ਆਪਣਾ ਦੱਸਦੇ ਨਹੀਂ ਆ। ਅਸੀਂ ਰੇਟ ਦੱਸਣ ਦਾ ਮਕਸਦ ਇਹ ਹੁੰਦਾ, ਅਗਲਾ ਘਰੋਂ ਸਲਾਹ ਕਰਕੇ ਪਹਿਲੋਂ ਮੂਡ ਬਣਾ ਕੇ ਅਗਲੇ ਦਾ ਟਾਈਮ ਨਾ ਖਰਾਬ ਹੋਵੇ, ਰੇਟ ਅਗਲੇ ਨੂੰ ਦੱਸੇ ਜਾਣ। ਜਿਵੇਂ ਆਹ ਦੇਖੋ ਆਪਣਾ ਕੀ ਉਹਨੂੰ ਕਹਿੰਦੇ 27,000 ਰੁਪਏ ਦਾ Bed, ਸਾਡਾ ਪ੍ਰਾਈਸ 30,000 ਹੁੰਦਾ, ਉੱਦਾਂ 27 ਪਫੀ ਆਪਦਾ ਕੀ ਉਹਨੂੰ ਕਹਿੰਦੇ 6 ਪਲੱਸ ਢੋ। ਤੇ ਜੇ ਇਹਦੀ ਗੱਲ ਕਰੀਏ, ਇਹ ਮੇਰੇ ਹਿਸਾਬ ਨਾਲ 45 45 ਦੇ ਆਸ-ਪਾਸ ਮਾਰਕੀਟ ਦੇ ਵਿੱਚ ਸੇਲ ਹੁੰਦਾ ਵਾ, ਜਿਹਦੇ ਵਿੱਚ ਫਰੰਟ ਪਫੀ ਆ। ਫਿਰ ਜਿਹੜੀ ਤੁਹਾਨੂੰ ਗੱਲ ਪਹਿਲੋਂ ਵੀ ਦੱਸੀ ਆ, ਅਸੀਂ ਸਾਰੀ ਫੈਂਸੀ Bed ਦੇ ਉੱਤੇ ਆਪਣਾ ਫੋਮ ਯੂਜ਼ ਕਰਦੇ ਆ, ਉਹ ਵੀ ਅੱਛੀ ਡੈਂਸਿਟੀ ਦੀ ਯੂਜ਼ ਕਰਦੇ ਆ, ਕੋਈ ਲਿਟ ਲਾਉਣੀ ਯੂਜ਼ ਕਰਦੇ ਤੇ ਕੋਈ ਇਹ ਵੀ ਚੀਜ਼ ਨਹੀਂ ਹੈਗੀ ਵੀ ਫਰੰਟ ਦੇ ਫੋਮ ਦੇ ਪਿੱਛੇ ਲਿਟ ਲਾ ਦਈਏ, ਇਦਾਂ ਦਾ ਕੋਈ ਨਹੀਂ ਸਾਡੇ ਵਾਲੇ Bed ਦੇ ਵਿੱਚ ਚੀਜ਼ ਮਿਲੂ। ਜੇਕਰ ਮਿਲਦੀ ਆ ਤੇ ਅਸੀਂ ਤੁਹਾਨੂੰ Bed ਫ੍ਰੀ ਦੇ ਦਾਂਗੇ। ਜਿਵੇਂ ਸਾਡੇ ਕੋਈ ਜਬੜਾ ਨਹੀਂ ਲਾਉਂਦੇ ਅਸੀਂ, ਕੋਈ ਡੱਕੀ ਸ਼ੱਕੀ ਨਹੀਂ ਲਾਉਂਦੇ, ਠੀਕ ਹੈ ਜੀ। ਅਸੀਂ ਪਲਾਈ ਦੇ ਵਿੱਚ Bed ਬਣਾਉਂਦੇ ਆ, 10 ਸਾਲ ਪਲਾਈ ਦੀ ਗਾਰੰਟੀ ਦਿੰਦੇ ਆ, ਰੇਟ ਤੁਹਾਡੇ ਸਾਹਮਣੇ ਆ।
ਦੇਖੋ ਬਾਈ ਜੀ, ਟੌਪ ਦਾ Bed ਆ, ਲਗਜ਼ਰੀ Bed ਆ, ਬਹੁਤ ਸੋਹਣੀ ਲੁੱਕ ਆ, ਮਾਲ ਬੜਾ ਲੱਗਾ। ਬਾਜ਼ਾਰ ਦਾ ਰੇਟ ਪੂਰਾ Bed ਦਿਖਾ ਦਿਓ। ਬਾਜ਼ਾਰ ਦਾ ਰੇਟ 45-45 ਹਜ਼ਾਰ ਆ, ਪਰ sekhon furniture house ਤੁਹਾਨੂੰ 25 ਸਤੰਬਰ ਤੋਂ ਪਹਿਲਾਂ ਆ ਜਾਓ, 27,000 ਦੇਵਾਂਗੇ। ਆ 45,000 ਵਾਲਾ Bed ਬਾਜ਼ਾਰ ਦਾ ਰੇਟ ਆ, sekhon furniture house ਤੋਂ ਸਿਰਫ 27,000 ਚ ਲੈ ਜਾਓ। ਟੌਪ ਦਾ ਲਗਜ਼ਰੀ Bed ਆ। ਆ ਸੈਟੀਆਂ ਸੂਟੀਆਂ ਲੱਗੀਆਂ, ਉਹ ਵੀ ਦੇਖੋ। ਆ ਤੁਹਾਨੂੰ ਬਟਰਫਲਾਈ ਵੀ ਦਵਾਂਗੇ, ਆ ਵੀ ਦਵਾਂਗੇ ਬਾਈ ਜੀ, ਡਿਜ਼ਾਈਨ ਸਾਰੇ ਨਵੇਂ ਨਵੇਂ ਆ।
ਤੱਗੜ ਸਾਹਿਬ, ਜਿਵੇਂ ਆਹ ਦੇਖੋ ਦਰਸ਼ਕੋ, ਟੇਬਲ ਆ ਆਪਣਾ 4x2 ਦਾ, ਤੁਸੀਂ ਦੇਖ ਰਹੇ ਆ ਟਾਇਰ ਲੱਗਿਆ, ਪਾਰਟੀਕਲ ਬੋਰਡ ਦਾ ਹੁੰਦਾ ਵਾ, ਪਰ ਇਹ ਆ ਵੀ ਪਲਾਸਟਿਕ ਦਾ ਲੈਣ ਨਾਲੋਂ ਉਹਦੇ ਨਾਲੋਂ 100 ਗੁਣਾ ਚੰਗਾ, ਸਿਰਫ 2000 ਰੁਪਏ ਦੇ ਵਿੱਚ ਇਹ ਟੇਬਲ ਹੁੰਦਾ, ਠੀਕ ਹੈ ਜੀ। ਪਲਾਸਟਿਕ ਵਾਲੇ ਨਾਲੋਂ 100 ਗੁਣਾ ਅੱਛਾ, ਪਾਰਟੀਕਲ ਬੋਰਡ ਦਾ ਹੁੰਦਾ। ਫਿਰ ਜੇ ਇਹਦੀ ਗੱਲ ਕਰੀਏ ਬਟਰਫਲਾਈ ਦੀ, ਇਹ ਵੀ ਆਪਦਾ ਕੀ ਉਹਨੂੰ ਕਹਿੰਦੇ ਪਫੀ ਵਾਲਾ ਤੁਹਾਨੂੰ ਮਿਲ ਜੇਗਾ, ਜਿਹਦੇ ਵਿੱਚ ਅਸੀਂ ਕਲਰ ਆਪਸ਼ਨ ਹੋਰ ਵੀ ਬੜੀਆਂ ਤਿਆਰ ਕਰਦੇ ਆ। ਇਸ ਤੋਂ ਬਾਅਦ ਸਾਡਾ ਆਹ ਦੇਖੋ ਮਾਡਲ, ਇਹ ਜਿਹੜਾ ਮਾਡਲ ਆ ਤੁਹਾਨੂੰ ਪਫੀ ਵਾਲਾ 24,000 ਰੁਪਏ ਦੇ ਵਿੱਚ ਜਿਹੜਾ ਮਿਲੇਗਾ, ਜਿਹਦੇ 'ਚ ਲਾਈਟਾਂ ਸ਼ੈਟਾਂ ਲੱਗੀਆਂ ਹੋਣਗੀਆਂ। ਫਿਰ ਉਸ ਤੋਂ ਬਾਅਦ ਆ ਜਾਈਏ ਜੀ ਬਟਰਫਲਾਈ ਦੇ ਵਿੱਚ ਆ ਵੀ ਡਿਜ਼ਾਈਨ ਤੁਸੀਂ ਦੇਖ ਸਕਦੇ ਆ। ਫਿਰ ਉਸ ਤੋਂ ਬਾਅਦ ਆ 9 ਫੁੱਟ ਜਿਹੜਾ ਤੁਹਾਨੂੰ 20,000 ਰੁਪਏ ਦੇ ਵਿੱਚ ਅਸੀਂ ਰੇਟ ਦੇ ਰਹੇ ਹਾਂ, ਵਿਦ ਲਾਈਟ ਬਾਰਡਰ, 9 ਫੁੱਟ ਦਰਾਜ, ਠੀਕ ਹੈ ਜੀ। ਤੇ ਪਲਾਈ ਦੀ ਜਿਹੜੀ ਉਹ ਅਸੀਂ 10 ਸਾਲ ਗਰੰਟੀ ਲੈਣੀ ਹੁੰਦੀ ਆ। ਪਲਾਈ ਦਾ ਮਤਲਬ ਦੋਸਤੋ ਪਲਾਈ ਦੀ ਹੁੰਦੀ ਆ, ਟੁੱਟ ਭੱਜ ਦੀ ਦਰਸ਼ਕੋ ਕੋਈ ਗਰੰਟੀ ਨਹੀਂ ਹੁੰਦੀ, ਤੁਸੀਂ ਖੁਦ ਵੀ ਸਮਝਦਾਰ ਆ।
ਸੋ ਦੇਖੋ ਜੀ, ਬੜਾ ਪਿਆਰਾ ਰੰਗ ਆ, ਡਿਜ਼ਾਈਨ ਬੜਾ ਸੋਹਣਾ, ਕੱਪੜੇ ਦੀ ਕੁਆਲਿਟੀ ਵਧੀਆ, ਉੱਤੋਂ ਲਾਈਟਾਂ ਸ਼ੈਟਾਂ ਲੱਗੀਆਂ। ਬਾਜ਼ਾਰ 'ਚ ਜਾ ਕੇ ਪਤਾ ਕਰੋ 30, 32, 35,000 ਦਾ Bed Sekhon furniture ਤੇ ਸਿਰਫ 20,000 ਰੁਪਏ ਦਵਾਂਗੇ, ਟੌਪ ਕੁਆਲਿਟੀ ਵਾਲਾ। ਬਾਈ ਜੀ, ਇਹ ਜਿਹੜੀਆਂ ਕਰੋਕਰੀ ਅਲਮੀਰਾ ਆ, ਇਹਦੇ ਵਿੱਚ ਸਾਈਜ਼ ਦੱਸੋ, ਡਿਮੈਂਸ਼ਨ ਦੱਸੋ, ਰੇਟ ਵੀ ਦੱਸੋ ਇਹਦਾ।
ਇਹ ਨਾ ਤੱਗੜ ਸਾਹਿਬ 6 ਪਲੱਸ ਤਿਆਰ ਕੀਤੀ ਆ, ਇਹਦੇ 'ਚ ਜਿਹੜੀ ਆਪਾਂ ਤਿਆਰ ਕੀਤੀ 15-16 ਇੰਚ ਜਿਹੜੀ ਤਿਆਰ ਕੀਤੀ ਆ। ਇਹਦਾ ਤਿਆਰ ਕਰਨ ਦਾ ਮਕਸਦ ਇਹ ਆ ਵੀ ਥੋੜਾ ਇਹਦੇ ਵਿੱਚ ਬਰਤਨ ਵਗੈਰਾ ਹਰ ਚੀਜ਼ ਜ਼ਿਆਦਾ ਆ ਜਾਂਦੀ। ਜੇ ਰੇਟ ਦੀ ਗੱਲ ਕਰੀਏ ਤੇ ਰੇਟ ਇਹਦਾ ਵਾ ਜਿਹੜਾ ਆਪਣਾ 4800 ਵਾ, ਉਹ ਵੀ ਦਰਾਜਾਂ ਵਾਲੀ ਦਾ। ਜੇ ਬਿਨਾਂ ਦਰਾਜ ਤੋਂ ਤੁਸੀਂ ਲੈਂਦੇ ਆ ਫਿਰ ਤੁਹਾਨੂੰ 4500 ਮਿਲ ਜੇਗਾ। ਪਲੱਸ ਇਹਦੇ ਜਿਹੜਾ ਵਾ ਬੈਕ ਤੇ ਵੀ ਪ੍ਰੋਪਰ ਬੋਰਡ ਹੋਏਗਾ, ਕੀ ਉਹਨੂੰ ਕਹਿੰਦੇ ਪਤਲੀ ਪਲਾਈ ਨਹੀਂ ਹੋਊਗੀ। ਤੇ ਜਿਹੜੀ ਇਹਦਾ ਪ੍ਰਾਈਸ ਇਹ ਵਾਲਾ ਵਾ, ਇਹਦਾ ਪ੍ਰਾਈਸ ਇਹ ਵਾਲਾ ਹੋਣ ਦਾ ਕਾਰਨ ਇਹ ਆ ਵੀ ਇਹ ਡੈਪ ਦੇ ਵਿੱਚ ਡੂੰਘਾਈ ਦੇ ਵਿੱਚ ਆ। ਉਦਾਂ ਜੇ ਗੱਲ ਕਰੀਏ ਕਿਸੇ ਨੇ ਕੋਈ ਕੰਪੀਟੀਸ਼ਨ ਵਾਲਾ ਪ੍ਰਾਈਸ ਦੇਣਾ, ਪਿੱਛੋਂ 12 ਇੰਚੀ ਤਿਆਰ ਕਰਕੇ ਦੇਵੇਗਾ, 5 ਫੁੱਟ ਸਾਈਜ਼ ਦੇਵੇਗਾ, ਇਦਾਂ ਮਤਲਬ ਤੁਸੀਂ ਖੁਦ ਸਮਝਦਾਰ ਆ। ਫਿਰ ਉਸ ਤੋਂ ਬਾਅਦ ਪੈਨਲ ਦੀ ਗੱਲ ਕਰੀਏ, 7500 ਵਾਲਾ ਮਾਡਲ 6x6 ਦਾ ਪੈਨਲ ਦਾ ਤੁਹਾਨੂੰ 6500 ਰੁਪਏ ਦੇ ਵਿੱਚ ਮਿਲੇਗਾ, ਜਦ ਕਿ ਸਾਡਾ ਰੇਟ 7500।
ਬਾਈ 12-12,000 ਰੁਪਇਆ ਬਾਜ਼ਾਰ 'ਚ ਚੱਲਦਾ ਰੇਟ ਇਹਦਾ।
ਉਹ ਜੀ
ਆ LED panel check ਕਰ ਲਓ, 12-14,000 ਰੁਪਇਆ ਬਾਜ਼ਾਰ ਦਾ ਰੇਟ, 6500 ਰੁਪਏ 'ਚ ਲੈ ਜਾਓ। ਕਲਰ ਵੀ ਬੜਾ ਪਿਆਰਾ ਤੇ ਕੁਆਲਿਟੀ ਵੀ ਚੰਗੀ ਆ।
ਤੱਗੜ ਸਾਹਿਬ, ਰੇਟ ਤੇ ਹਰ ਚੀਜ਼ ਦਾ ਚਲੋ ਸਾਡੇ ਸਰੋਤਿਆਂ ਨੂੰ ਵੀ ਪਤਾ ਹੀ ਹੁੰਦਾ ਵਾ ਜੋ ਚੱਲਦੇ ਆ। ਫਿਰ ਉਸ ਤੋਂ ਬਾਅਦ ਬਟਰਫਲਾਈ ਦੇ ਵਿੱਚ ਮਾਡਲ ਤੁਸੀਂ ਦੇਖ ਸਕਦੇ ਆ, ਆਹ ਮਾਡਲ ਆ ਬਹੁਤ ਡਿਮਾਂਡ ਦੇ ਵਿੱਚ ਆ, ਬਹੁਤ ਹੀ ਜ਼ਿਆਦਾ ਡਿਮਾਂਡ ਦੇ ਵਿੱਚ ਇਹ ਮਾਡਲ। ਇਹਦਾ ਕਾਰਨ ਇਹ ਆ ਵੀ ਆਪਣਾ ਕੀ ਉਹਨੂੰ ਕਹਿੰਦੇ ਇਹਦਾ ਪ੍ਰਾਈਸ ਜੋ ਸਾਡੇ ਆਪਣੇ ਦਰਸ਼ਕ ਹੀ ਦੱਸਦੇ ਹੁੰਦੇ ਆ 40-45 ਤੋਂ ਕੋਈ ਥੱਲੇ ਨਹੀਂ ਦਿੰਦਾ। ਅਸੀਂ ਆਪ ਦਾ ਕੀ ਉਹਨੂੰ ਕਹਿੰਦੇ 30-30 ਹਜ਼ਾਰ ਦੇ ਵਿੱਚ। ਆਹ ਦੇਖੋ ਉੱਚੀ ਢੋ 27-27 ਹਜ਼ਾਰ ਦੇ ਵਿੱਚ। ਉਸ ਤੋਂ ਬਾਅਦ ਕੀ ਉਹਨੂੰ ਕਹਿੰਦੇ ਆ ਪਫੀ ਵਾਲੇ ਫੈਂਸੀ Bed 24-24 ਹਜ਼ਾਰ ਦੇ ਵਿੱਚ। ਉਸ ਤੋਂ ਬਾਅਦ ਤੁਸੀਂ ਆ ਜਾਓ ਦਰਸ਼ਕੋ ਡਾਈਨਿੰਗ ਟੇਬਲ। ਡਾਈਨਿੰਗ ਜਿਹੜਾ ਅਸੀਂ ਵੇਚਦੇ ਆ ਸ਼ੁਰੂ ਤੋਂ, ਵੇਖੋ ਜੀ ਇੱਕ ਗੱਲ ਤੁਹਾਨੂੰ ਕਲੀਅਰ ਕਰ ਦਿੰਦੇ ਆ, ਸਾਡੇ ਤੋਂ ਨਾ ਸਪੈਦਾ ਨਾ ਜਾਮ ਨੂੰ ਤੇ ਨਾ ਆਪਣਾ ਕੀ ਉਹਨੂੰ ਕਹਿੰਦੇ ਉਹ ਬੱਗੀ ਟਾਹਲੀ, ਸਾਡੇ ਤੋਂ ਸਿਰਫ ਡਾਈਨਿੰਗ ਹੁੰਦਾ ਕਾਲੀ ਦਾ, ਉਹ ਹੀ ਤੁਹਾਨੂੰ ਆਪਦਾ ਕੀ ਉਹਨੂੰ ਕਹਿੰਦੇ ਦੱਸੀ ਦਾ, ਉਹਦਾ ਹੀ ਤੁਹਾਨੂੰ ਪ੍ਰਾਈਸ ਦੇਈਦਾ। ਫਿਰ ਉਸ ਤੋਂ ਬਾਅਦ ਛੋਟੀਆਂ ਛੋਟੀਆਂ ਚੀਜ਼ਾਂ ਆਹ ਜਿਹੜੀ ਆਪਣੇ ਬਣੀ ਚੀਜ਼ ਆ ਨਾ ਜੀ, ਇਹ ਪ੍ਰੋਪਰ ਟਾਹਲੀ ਦੀ ਬਣੀ ਹੋਏਗੀ, ਜਦ ਕਿ ਇਹਦੇ ਤੇ ਕੀ ਕਰਦੇ ਅੱਗੇ ਚੌਟੀ ਦਿਖਾ ਕੇ ਪਿੱਛੇ ਪਲਾਈ ਦੀ ਤਿਆਰ ਹੋ ਜਾਂਦੀ ਹੈ। ਛੋਟੀਆਂ ਛੋਟੀਆਂ ਚੀਜ਼ਾਂ ਮਤਲਬ ਜਿਹਦੇ ਚੋਂ ਅਗਲੇ ਬਹੁਤ ਖਰਚੇ ਬਚਾ ਜਾਂਦੇ ਆ। ਫਿਰ ਉਸ ਤੋਂ ਬਾਅਦ ਦੀ ਗੱਲ ਕਰੀਏ ਟਾਹਲੀ ਦਾ, ਜੇ ਤੁਹਾਨੂੰ ਕਿਹਾ ਤੇ ਟਾਹਲੀ ਦਾ ਹੋਊਗਾ ਡਿਜ਼ਾਈਨ। ਆ ਦੇਖੋ ਡਾਈਨਿੰਗ ਸਾਡੇ ਤੋਂ ਤੁਹਾਨੂੰ 30,000 ਰੁਪਏ ਤੋਂ ਸ਼ੁਰੂ ਡਾਈਨਿੰਗ ਮਿਲ ਜੇਗਾ, ਫਿਰ ਮਾਰਬਲ ਵਾਲਾ ਮਿਲ ਜੇਗਾ ਜੀ, ਹੋਰ ਤਰ੍ਹਾਂ ਦੇ ਕਾਫੀ ਤਰ੍ਹਾਂ ਦੇ ਮਤਲਬ ਤੁਹਾਨੂੰ।
ਦੇਖੋ, ਜਿਹੜਾ ਬਾਜ਼ਾਰ ਦੇ ਵਿੱਚ ਜਿਹੜਾ ਡਾਈਨਿੰਗ ਟੇਬਲ 50,000 ਰੁਪਏ ਦਾ, sekhon furniture house ਤੁਹਾਨੂੰ 30,000 ਦਾ ਮਿਲ ਜੂਗਾ। ਆਹ ਤੁਸੀਂ ਚੈੱਕ ਕਰ ਲਓ, ਜਿਹੜੇ ਤੁਸੀਂ 70 70 80 80 ਹਜ਼ਾਰ ਦਿੰਦੇ ਆ, 40 40 42 42 ਹਜ਼ਾਰ ਚ ਮਿਲ ਜਾਣੇ ਆ।
ਇਹ ਤੁਹਾਨੂੰ ਤੱਗੜ ਸਾਹਿਬ ਸਿਰਫ ਤੇ ਸਿਰਫ ਅਸੀਂ ਆਪ ਦਾ ਕੀ ਉਹਨੂੰ ਕਹਿੰਦੇ ਵਿਦ ਪੱਥਰ ਜਿਹੜਾ ਵਾ 38,000 ਰੁਪਏ ਦੇ ਵਾਲਾ ਡਾਈਨਿੰਗ ਦੇ ਦੇਣਾ ਵਾ। ਫਿਰ ਉਸ ਤੋਂ ਬਾਅਦ ਹੋਰ ਵੀ ਦਰਸ਼ਕੋ ਬਹੁਤ ਵੈਰਾਈਟੀ ਆ।
ਬਾਈ, ਆਹ ਅਲਮੀਰਾ ਬੜੀਆਂ ਤੁਸੀਂ ਵਧੀਆ ਲੈ ਕੇ ਆਏ ਹੋ, ਇੱਧਰ ਵੀ ਪਈਆਂ, ਸਾਈਜ਼ ਵੀ ਚੰਗੇ ਹੈਗੇ, ਇਹਦਾ ਵੀ ਜ਼ਰੂਰ ਦੱਸੋ।
ਇਹ ਨਾ ਤੱਗੜ ਸਾਹਿਬ ਇੱਕ ਤੇ ਅਲਮਾਰੀ ਹੁੰਦੀ ਆ ਜਿਹੜੀ ਆਪਣੇ ਤੋਂ 6500 ਰੁਪਏ ਤੋਂ ਸ਼ੁਰੂ ਹੋ ਜਾਂਦੀ ਆ, ਆਪਣੇ ਤੋਂ ਬਹੁਤ ਹੁੰਦੀਆਂ। ਫਿਰ ਇਹ ਵਾਲੀਆਂ ਵਾ, ਇਹ 2-2 ਫੁੱਟ ਡੂੰਘਾਈ ਵਾਲੇ ਮਾਡਲ ਆ, ਜਿਹੜੀਆਂ ਆਪਦਾ ਕੀ ਉਹਨੂੰ ਕਹਿੰਦੇ ਸਪੈਸ਼ਲ ਬਣਦੀਆਂ। ਇਹ ਕੀ ਉਹਨੂੰ ਕਹਿੰਦੇ ਮਤਲਬ ਇਹਦਾ ਬੋਰਡ ਵੀ ਆ ਜਿਹੜਾ ਨਾ, ਇਹਦਾ ਬੋਰਡ ਪਾਰਟੀਕਲ ਵਾਲੇ ਨਾਲੋਂ ਉੱਪਰ ਹੁੰਦਾ ਵਾ, ਮਤਲਬ ਘੈਂਟ ਹੁੰਦੀਆਂ, ਵਿਕਦੀਆਂ ਵੀ ਆ। ਦਰਸ਼ਕਾਂ ਨੂੰ ਪਤਾ ਜਦੋਂ ਤੁਸੀਂ ਬਾਜ਼ਾਰ ਟਰਾਈ ਕਰਦੇ ਆ ਨਾ ਤੇ ਤੁਸੀਂ ਜਦੋਂ ਉੱਤੋਂ ਰੇਟ ਦੇਖਦੇ ਆ ਤੁਹਾਨੂੰ ਆਪੇ ਪਤਾ ਲੱਗ ਜਾਂਦਾ ਚੀਜ਼ ਦਾ। ਬਾਕੀ ਸਾਡੇ ਤੋਂ ਅਲਮਾਰੀ ਜਿਹੜੀ ਉਹ 6500 ਤੋਂ ਸਟਾਰਟ ਹੋ ਜਾਂਦੀ ਆ, ਜਾਂਦੀ ਜਿਹੜੀ ਆ ਸਾਡੇ ਤੋਂ 30-32 ਹਜ਼ਾਰ ਤੱਕ ਅਲਮਾਰੀ ਚੱਲ ਜਾਂਦੀ ਆ।
ਸੋ ਦੇਖੋ, ਜਿਹੜੇ ਸਾਡੇ ਸ਼ੌਕੀਨ ਭਰਾ ਆ, ਕਹਿੰਦੇ ਸੋਫਾ ਲੈਣਾ ਟੌਪ ਦਾ, ਘਰ ਪ੍ਰਾਹੁਣੇ ਆਏ ਹੋਣ ਟੌਰ ਬਣ ਜਵੇ, ਮੰਤਰੀਆਂ ਦੇ ਘਰਾਂ ਦੇ ਵਿੱਚ ਆਹ ਪਏ ਹੁੰਦੇ ਸੋਫੇ, ਆਮ ਘਰਾਂ ਦੇ ਵਿੱਚ ਵੀ ਪਹੁੰਚਾਵਾਂਗੇ। ਬਾਜ਼ਾਰ ਦਾ ਰੇਟ ਤਾਂ ਇਹ 1,10,000 15,000 ਇਦਾਂ ਚੱਲਦਾ, ਇਹ ਰੇਟ ਸੇਖੋਂ ਸਾਹਿਬ ਦੱਸਣਗੇ ਕੀ ਆ। ਆਹ ਕਿੰਗ ਸਾਈਜ਼ ਚੇਅਰਾਂ, ਬੜਾ ਸੋਹਣਾ ਸਾਈਜ਼ ਆ, ਗੱਦੀ ਦੀ ਵੀ ਗਾਰੰਟੀ ਆ, ਕੁਸ਼ਨਾਂ ਦੀ, ਸਾਰੇ ਮਟੀਰੀਅਲ ਦੀ। ਆਹ ਤੁਸੀਂ ਚੈੱਕ ਕਰ ਲਓ, ਸ਼ੀਸ਼ਾ ਲੱਗਾ ਹੋਇਆ, ਟੇਬਲ ਬਣਿਆ ਹੋਇਆ। ਬਾਈ ਜੀ ਦੱਸੋ, ਇਹ ਕਿੰਨਾ ਸੀਟਰ ਸੋਫਾ ਹੈਗਾ? 1,10,000 15,000 ਬਾਜ਼ਾਰ ਦਾ ਰੇਟ, ਤੁਸੀਂ ਕਿੰਨੇ ਦੇ ਦੋਗੇ?
ਇਹ ਤੱਗੜ ਸਾਹਿਬ ਪ੍ਰੋਪਰ ਵੱਡੇ ਸਾਈਜ਼ ਵਾਲਾ ਕੀ ਉਹਨੂੰ ਕਹਿੰਦੇ ਆ 12-13 ਸ਼ੀਟਾਂ ਦੇ ਵਿੱਚ ਕਾਊਂਟ ਹੋਣ ਵਾਲਾ ਸੋਫਾ। ਇਹਦੀ ਜੇ ਗੱਲ ਕਰੀਏ ਹਾਈ ਬੈਕ 'ਚ ਨਾ 65-65 ਹਜ਼ਾਰ ਰੁਪਏ ਦੇ ਸੇਲ ਹੁੰਦੇ ਆ। ਲੈਦਰ ਸਵੈਟ ਲੱਗੀ ਆ, 40 HR ਦਾ ਕੁਸ਼ਨ ਪਿਆ ਵਾ, ਠੀਕ ਹੈ ਜੀ, ਦੇ ਕੇ ਯੂਜ਼ ਕਰਦੇ ਆ, ਠੀਕ ਆ। ਜੇ ਹੋਰ ਕੋਈ ਲੱਕੜ ਹੋਵੇ ਉਹ ਚੀਜ਼ ਦੀ ਸਾਡੀ ਪਿਓਰ ਆਪਣਾ ਪੂਰੀ ਗਾਰੰਟੀ ਹੁੰਦੀ ਆ। ਇਹਦੀ ਜੇ ਗੱਲ ਕਰੀਏ 65,000 ਰੁਪਏ ਵਾਲੇ ਦਾ ਸਾਡਾ ਜਿਹੜਾ ਪ੍ਰਾਈਜ਼ ਆ 5 ਸਾਲ ਗੱਦੀ ਦੀ ਗਾਰੰਟੀ ਦੇ ਨਾਲ। ਬਾਕੀ ਤੁਸੀਂ ਚੁੱਕ ਕੇ ਦੇਖੋ, ਫੀਲ ਕਰਕੇ ਦੇਖੋ ਸੋਫਾ। ਅਸੀਂ 55,000 ਰੁਪਏ ਦਾ ਤੁਹਾਨੂੰ ਦੇਣਾ ਵਾ, ਜਿਹਦੇ ਵਿੱਚ ਤੁਸੀਂ ਕੀ ਉਹਨੂੰ ਕਹਿੰਦੇ ਆ 100 ਕਿਲੋਮੀਟਰ ਦੇ ਵਿੱਚ ਤੁਹਾਨੂੰ 50,000 ਤੇ ਡਿਲੀਵਰੀ ਫ੍ਰੀ ਮਿਲ ਜਾਣੀ ਹੈ।
ਦੇਖੋ ਬਾਈ ਦਾ ਦਿਲ ਦੇਖੋ, ਅੱਜ ਖੋਲ ਤੇ ਪਟਾਰੇ। ਆ ਪੂਰਾ ਸੋਫਾ ਦਿਖਾ ਦਿਓ। ਬਾਜ਼ਾਰ ਦੇ ਵਿੱਚ ਆ ਸੋਫੇ ਦਾ ਕਿੰਗ ਚੇਅਰਾਂ 1,10,000 15,000 ਰੇਟ ਆ ਸੋਫੇ ਦਾ ਵਿਦ ਟੇਬਲ। sekhon furniture house ਨੇ 1,15,000 ਵਾਲਾ ਸੋਫਾ ਕਰਤਾ ਸਿਰਫ 55,000 ਰੁਪਏ 'ਚ। ਇਹ ਸੋਫਾ ਤੁਸੀਂ ਬੁੱਕ ਕਰ ਦਿਓ, ਤੁਹਾਡੇ ਘਰ ਭੇਜਾਂਗੇ ਵੀ ਫ੍ਰੀ, Home Delivery ਇਸ ਸੋਫੇ ਦੀ ਬਿਲਕੁਲ ਫ੍ਰੀ ਆ।
ਤੁਸੀਂ ਗੱਡੀ ਵਾਲੇ ਭਰਾ ਨੂੰ ਵੀ ਕੋਈ ਰੁਪਈਆ ਨਹੀਂ ਦੇਣਾ, ਇੱਥੋਂ ਤੱਕ ਵੱਡੇ ਫਾਇਦੇ। ਬਾਕੀ ਆਹ ਡਿਜ਼ਾਈਨ ਦੇਖੋ ਤੁਸੀਂ, ਗਾਹਾਂ ਦੀ ਗਾਹਾਂ ਚੈੱਕ ਕਰੀ ਜਾਓ, ਡਿਜ਼ਾਈਨ ਚੜ੍ਹਦੇ ਤੋਂ ਚੜ੍ਹਦਾ, ਰੇਟ ਘੱਟ ਤੋਂ ਘੱਟ।
ਸਾਡੇ ਜਿਹੜੇ ਸੋਫੇ ਹੋਣਗੇ ਉਹ ਤੁਹਾਨੂੰ ਦਰਸ਼ਕੋ ਵਿਦ ਆਪਦਾ ਕਿਹਨੂੰ ਕਹਿੰਦੇ ਸ਼ੀਸ਼ੇ ਵਾਲੇ ਪ੍ਰਾਈਸ ਹੋਣਗੇ, ਜਦ ਕਿ ਇਦਾਂ ਨਹੀਂ ਹੋਊਗਾ ਵੀ ਬਾਅਦ ਚੋਂ ਤੁਹਾਨੂੰ ਸ਼ੀਸ਼ੇ ਦਾ 2000 ਰੁਪਈਆ ਵੱਖਰਾ ਕਹਿ ਦਈਏ, ਇਦਾਂ ਦਾ ਕੋਈ ਨਹੀਂ ਹੋਏਗਾ। ਆਹ ਦੇਖੋ 7 ਸੀਟਾਂ ਜਿਹੜਾ ਭਾਰੀ ਦੇ ਵਿੱਚ ਬਣਿਆ, ਉੱਦਾਂ 7 ਸੀਟਰ ਸਾਡੇ ਤੋਂ ਅਲੱਗ-ਅਲੱਗ ਸ਼ੁਰੂ ਹੋ ਜਾਂਦਾ ਵਾ। ਵੱਡਾ ਟੇਬਲ 7 ਸੀਟਾਂ 40 ਹੈ 4 ਮੋਛਾ ਲੱਗਾ, ਇਹ ਸਿਰਫ ਤੇ ਸਿਰਫ 28,000 ਰੁਪਏ ਦਾ ਤੁਹਾਨੂੰ ਮਿਲੇਗਾ। ਉੱਦਾਂ ਸਾਡਾ ਪ੍ਰਾਈਸ ਇਹਦਾ 30-30,000 ਰੁਪਈਆ ਹੁੰਦਾ ਵਾ। ਫਿਰ ਉਸ ਤੋਂ ਬਾਅਦ ਆਹ ਦੇਖੋ ਬਾਜ਼ਾਰ ਦੇ ਵਿੱਚ 38 38 40 40,000 ਰੁਪਏ ਦੇ ਸੈੱਟ ਵਿਕਣ ਵਾਲੇ ਜਿਹੜੇ ਆ, 3 ਲੱਗਾ ਜੀ, ਕਾਰਨਰ 3 ਨਾਲ ਚੇਅਰਾਂ ਟੇਬਲ, ਇਹ ਤੁਹਾਨੂੰ ਸਿਰਫ ਤੇ ਸਿਰਫ ਜਿਹੜਾ 34,000 ਰੁਪਏ ਦੇ ਵਿੱਚ ਦਵਾਂਗੇ। ਉੱਦਾਂ 38 38,000 ਰੁਪਏ ਦੇ ਵਿਕਣ ਵਾਲੇ ਆ। ਫਿਰ ਆਹ ਦੇਖੋ ਉਹਨਾਂ ਲਈ ਆਹ ਸੈੱਟ ਤਿਆਰ ਕੀਤਾ ਵਾ, ਜਿਹਦੇ ਕਹਿੰਦੇ ਵੀ ਸਾਨੂੰ ਸਾਈਜ਼ ਛੋਟਾ ਦੇ ਦਿਓ ਤੇ ਮਟੀਰੀਅਲ ਵੱਡੇ ਵਾਲਾ ਹੀ ਦੇ ਦਿਓ, ਮੀਨਜ਼ ਵੀ ਜਿੱਦਾਂ 40 ਹੈ 4 ਲੈਦਰ ਸਵੈਟ। ਇਹਦੇ ਵਿੱਚ ਅਸੀਂ ਪਹਿਲਾਂ ਸਸਤਾ ਵੀ ਤਿਆਰ ਕਰਦੇ ਸੀ ਪਰ ਉਹ ਬੰਦ ਕਰਤਾ। ਇਹ ਜਿਹੜੀ ਚੀਜ਼ ਅੱਛੀ ਸਾਫ਼ ਸੁਥਰੀ ਆ, ਇਹ ਸਿਰਫ ਤੁਹਾਨੂੰ 22,000 ਦਾ ਦਵਾਂਗੇ। ਆਹ ਜਿਹੜਾ
ਸੋ ਤੁਸੀਂ ਇਹ ਪਹਿਲਾਂ ਮੈਂ ਚੈੱਕ ਕਰ ਲਓ, ਤੁਸੀਂ 40,000 ਰੁਪਏ ਤੋਂ ਘੱਟ ਨਹੀਂ ਪੀਸ ਦੇਣਾ। ਬਹੁਤ ਸੁਪਰ ਕੁਆਲਿਟੀ ਆ। ਤੁਸੀਂ ਦੇਖੋ ਐਲ ਟਾਈਪ ਸੋਫਾ ਬਣ ਗਿਆ, ਉਹ Bed ਦਾ Bed ਬਣ ਗਿਆ। ਦੇਖੋ ਪੂਰਾ ਚੈੱਕ ਕਰੋ ਬਰੀਕੀ ਦੇ ਨਾਲ, ਟੇਬਲ ਵੀ, ਸ਼ੀਸ਼ਾ ਵੀ, ਨਾਲ ਆ ਡਿਵਾਈਡਰ। ਇਹ ਬਾਜ਼ਾਰ 'ਚ 35 ਤੋਂ 40,000 ਰੁਪਏ ਰੇਟ ਆ, sekhon furniture ਉਹਨੇ ਸਿਰਫ 22,000 ਰੁਪਏ 'ਚ ਕਰਤਾ, 22,000 ਦਮ।
ਇਹ ਜਿਹੜਾ ਕਾਊਚ ਆ, ਜਿਹੜਾ ਕਾਊਚ ਦਾ ਤੁਸੀਂ ਪ੍ਰਾਈਸ ਪਤਾ ਕਰੋਗੇ ਤੇ 7-7 8-8 ਹਜ਼ਾਰ ਦੇ ਵਿੱਚ ਕਾਊਚ ਬਣਾ ਕੇ ਦਿੰਦੇ ਆ। ਆਹ ਜਿਹਦੇ ਨਾਲ ਪਫੀਆਂ ਇਹ 18,500 ਚ ਮਿਲ ਜੇਗਾ ਜੀ। ਆਹ ਦੇਖੋ ਫਿਰ ਉਸ ਤੋਂ ਬਾਅਦ ਦੀਵਾਨ Bed ਤੁਹਾਨੂੰ 8500 ਰੁਪਏ ਦੇ ਵਿੱਚ ਸਾਡੇ ਤੋਂ ਸਟਾਰਟ ਮਿਲ ਜੇਗਾ। ਫਿਰ ਤੁਸੀਂ ਸਾਰਾ ਗੱਦੀ ਵਾਲਾ ਲੈਣਾ ਉਹ ਲੈ ਸਕਦੇ ਆ। ਦੀਵਾਨ ਅਸੀਂ ਚੰਗਾ ਤੇ ਭਾਰਾ ਤੇ ਸੈਪਰੇਟ ਢੋ ਵਾਲਾ ਬਣਾਉਂਦੇ ਆ, ਜਦ ਕਿ ਬਿਲਕੁਲ ਜਿਹੜਾ ਨਾਰਮਲ ਜਾਂ ਸਸਤਾ ਦੀਵਾਨ ਨਹੀਂ ਅਸੀਂ ਬਣਾਈਦਾ। ਫਿਰ ਆਹ ਦੇਖੋ ਵੱਡੇ ਸੈੱਟ ਦੇ ਵਿੱਚ ਜਿਹੜਾ ਵਾ ਤੁਹਾਨੂੰ ਆਪਦਾ 45,000 ਰੁਪਏ ਦਾ ਸੈੱਟ ਦੇਣਾ ਵਾ ਵਿਦ ਸ਼ੀਸ਼ਾ, ਡਿਲੀਵਰੀ 100 ਕਿਲੋਮੀਟਰ ਤੇ ਤੁਹਾਨੂੰ ਫ੍ਰੀ ਮਿਲਣੀ ਆ। ਆਹ ਦੇਖੋ ਜਿਹੜਾ ਸੈੱਟ ਬੜੇ ਚਿਰ ਦਾ ਚੱਲਦਾ ਆ ਰਿਹਾ। ਇਸ ਤੋਂ ਬਾਅਦ ਕੀ ਉਹਨੂੰ ਕਹਿੰਦੇ ਤੇ ਹਾਰਡਵੇਅਰ ਦਾ ਅੱਛਾ ਕੰਮ ਹੁੰਦਾ ਵਾ। ਜਿਹੜੀ ਅਸੀਂ ਇਹਦੇ ਨਾਲ ਚੇਅਰ ਬਣਾਤੀ ਆ ਨਾ ਜੀ, ਇਹ ਚੇਅਰ ਬਣਾਤੀ ਆ ਜਿਹੜੀ ਤੁਸੀਂ ਆਪਦਾ ਉਧਰ ਸਾਈਜ਼ ਦੇ ਵਿੱਚ ਐਡਜਸਟ ਕਰ ਸਕਦੇ ਆ। ਭਾਵੇਂ ਇੱਕੋ ਬੰਨੇ ਦੋ ਚੇਅਰਾਂ ਲਾ ਲਓ, ਭਾਵੇਂ ਇੱਕ ਬੰਨੇ ਲਾ ਲਓ, ਭਾਵੇਂ ਸੈਪਰੇਟ ਲਾ ਲਓ, ਮੀਨਜ਼ ਵੀ ਤੁਹਾਨੂੰ ਸਾਈਜ਼ ਦੇ ਅਕੋਰਡਿੰਗ ਟੈਨਸ਼ਨ ਲੈਣ ਦੀ ਲੋੜ ਨਹੀਂ ਆ। ਇਧਰ ਇਹਨੂੰ ਸੈੱਟ ਨੂੰ ਪਿੱਛੇ ਕਰਕੇ ਇਹਦੇ 'ਚ ਚੇਅਰ ਐਡਜਸਟੇਬਲ ਕਰ ਸਕਦੇ, ਮਤਲਬ ਨਾਰਮਲ ਚੇਅਰ ਨਹੀਂ ਇਹਦੇ ਨਾਲ ਲੱਗੀ, ਨਹੀਂ ਤੇ ਆਮ ਜਿਹੜੀ ਬੇਸਿਕ ਚੇਅਰ ਲੱਗਦੀ ਇਹਦੇ ਨਾਲ ਉਹ ਨਹੀਂ ਲੱਗੀ। ਚੇਅਰ ਵੀ ਇਹਦੇ ਨਾਲ 10,000 ਰੁਪਏ ਵਾਲੀਆਂ ਦੋ ਚੇਅਰਾਂ ਦਾ ਸੈੱਟ ਜਿਹੜਾ ਲੱਗਾ, ਲੈਦਰ ਸਵੈਟ ਆ। ਬਾਕੀ ਇਹ ਚੀਜ਼ ਤੁਸੀਂ ਇੱਕ ਵਾਰੀ ਪਲੀਜ਼ ਸਾਡੇ ਇਹ ਨਹੀਂ ਨਹੀਂ ਤੱਕੜ ਸਾਹਿਬ, ਲੱਖ ਰੁਪਏ ਦਾ ਹੋਊ ਕਿਤੇ ਨਾ ਕਿਤੇ।
ਇਹ ਲੱਖ ਰੁਪਏ ਤੋਂ ਮਹਿੰਗਾ ਹੋਣਾ ਹੈ ਤਾਂ ਜੀ।
ਸਾਡੇ ਜਿਹੜਾ ਵਾ ਆਪਣਾ ਕੀ ਉਹਨੂੰ ਕਹਿੰਦੇ 65-65 ਹਜ਼ਾਰ ਦੇ ਵਿੱਚ ਸਾਡੇ ਤੋਂ ਬਹੁਤ ਸੈੱਟ ਇਹਦੇ ਨਾਲ ਦੇ ਮਿਲ ਜਾਂਦੇ ਆ। ਆਹ ਦੇਖੋ 38,000 ਰੁਪਏ ਦੇ ਵਿੱਚ ਜਿਹੜਾ ਸੈੱਟ ਆ ਸਾਡੇ ਕੋਲ ਤੁਹਾਨੂੰ ਮਿਲ ਜੇਗਾ। 38,000, 40 40 45 45,000 ਦੇ ਵਿਕਣ ਵਾਲੇ ਤੁਹਾਨੂੰ 38,000 ਦਾ ਸੈੱਟ ਦਵਾਂਗੇ।
ਸੋ ਦੇਖੋ ਆ ਵੀ ਸੋਫਾ ਚੈੱਕ ਕਰ ਲਓ, ਚੈਲੰਜ ਆ, ਜੇ ਲੱਖ ਰੁਪਏ ਤੋਂ ਘੱਟ ਕੋਈ ਦੇ ਦੇਵੇ, ਇਹ ਤੁਹਾਨੂੰ ਅਸੀਂ ਦਵਾਂਗੇ 1 ਲੱਖ ਵਾਲਾ ਸੋਫਾ ਸਿਰਫ 65,000 ਰੁਪਏ 'ਚ, ਤੇ ਪੂਰਾ 100 ਕਿਲੋਮੀਟਰ ਏਰੀਆ 'ਚ ਆ ਜਾਓ, ਤੁਹਾਨੂੰ ਹੋਮ ਡਿਲੀਵਰੀ ਵੀ ਫ੍ਰੀ ਦਵਾਂਗੇ, ਗੱਡੀ ਦਾ ਖਰਚਾ ਨਹੀਂ ਲੈਣਾ। ਆਹ ਹੁਣ ਤੁਸੀਂ ਚੈੱਕ ਕਰ ਲਓ, 70,000, 75,000, 68,000 ਇੱਦਾਂ ਰੇਟ ਆ। sekhon furniture house ਤੋਂ ਸਿਰਫ 38,000 ਰੁਪਏ ਚ ਲੈ ਜਾਓ ਇਹ ਸੈੱਟ, ਸਿਰਫ 38,000 ਚ, ਕੁਆਲਿਟੀ ਪੂਰੀ ਦੇਵਾਂਗੇ।
ਇਹਦੇ ਵਿੱਚ ਜੇ ਗੱਲ ਕਰੀਏ, ਟੇਬਲ 5.5 ਦਾ ਵੱਡਾ ਲੱਗਾ, ਠੀਕ ਹੈ ਜੀ। ਇੱਥੇ ਵੀ ਮੋਛਾ ਲੱਗਾ ਵਾ, 40 HR ਦਾ ਕੁਸ਼ਨ ਆ, ਇਹ ਵੀ ਪੂਰਾ ਵੱਡੇ ਸਾਈਜ਼ ਵਾਲਾ। ਆਹ ਦੇਖੋ ਫਿਰ ਡੀਸੈਂਟ ਜੀ ਚੀਜ਼ ਜਿਹੜੀ ਆਪਣੇ ਦਰਸ਼ਕ ਮੰਗਦੇ ਆ, ਗੋਲ ਬਾਜੂ, ਠੀਕ ਆ, ਸਿੰਪਲ ਤੇ ਸੋਬਰ ਸੈੱਟ। ਇਹ ਵੀ ਤੁਹਾਨੂੰ 35,000 ਰੁਪਏ ਦਾ ਦਵਾਂਗੇ, ਜਿਹੜਾ ਮੇਰੇ ਹਿਸਾਬ ਨਾਲ 40-40 ਹਜ਼ਾਰ ਦਾ ਵਿਕਦਾ। ਫਿਰ ਸਾਡਾ ਜਿਹੜਾ 35,000 ਪ੍ਰਾਈਸ ਹੋਏਗਾ, ਉਹ ਹੋਏਗਾ ਆਪਣਾ ਕੀ ਉਹਨੂੰ ਕਹਿੰਦੇ ਵਿਦ ਸ਼ੀਸ਼ੇ ਦਾ। ਆਹ ਜਿਹੜਾ 65,000 ਵਾਲਾ ਸੈੱਟ ਆ, ਤੁਹਾਨੂੰ ਇਹ ਵਾਲਾ ਸਿੰਗਲ ਪੀਸ 50,000 ਰੁਪਏ ਦੇ ਵਿੱਚ ਮਿਲੇਗਾ ਦਰਸ਼ਕੋ, ਵਿਦ ਸ਼ੀਸ਼ਾ, ਗੋਲਡਨ ਪਾਵੇ।
Home Delivery ਬਾਈ ਫ੍ਰੀ ਹੈ ਨਾ?
ਜੀ, ਉਹ ਤੇ ਜੋ ਇੱਕ ਵਾਰੀ ਤਗੜ ਸਾਹਿਬ ਕਹਿ ਦਿੱਤਾ ਆਪਣਾ 100 ਕਿਲੋਮੀਟਰ ਦਾਇਰੇ ਤੇ 50,000 ਤੇ ਡਿਲੀਵਰੀ ਫ੍ਰੀ ਆ।
ਆਹ ਸੋਫਾ ਜ਼ਰੂਰ ਚੈੱਕ ਕਰਾ ਦਿਓ। 1,05,000, 7000, 10,000 ਇਦਾਂ ਰੇਟ ਚੱਲਦਾ ਵੱਡੇ ਸ਼ੋਰੂਮਾਂ ਤੇ। Sekhon furniture ਹਾਊਸ ਤੇ ਦਵਾਂਗੇ ਸਿਰਫ 50,000 ਰੁਪਏ ਦਾ, ਉੱਤੋਂ Home Delivery ਵੀ ਫ੍ਰੀ। ਤੁਹਾਡੇ ਘਰ ਗੱਡੀ ਵੀ ਭੇਜਾਂਗੇ ਤੇ ਗੱਡੀ ਦਾ ਖਰਚਾ ਵੀ ਨਹੀਂ ਲੈਣਾ, ਮਤਲਬ Home Delivery ਬਿਲਕੁਲ ਫ੍ਰੀ ਆ।
ਜਿਹੜਾ ਵਾ ਆਪਦਾ ਵਿਕਦਾ, ਇਹਦੇ ਚ ਬਰਾਊਨ ਵੀ ਤਿਆਰ ਕਰੀਦਾ, ਗ੍ਰੇ ਵੀ ਕਰੀਦਾ, ਜਿੱਦਾਂ ਦਾ ਕਲਰ ਤੁਸੀਂ ਕਹੋਗੇ ਉਹ ਤੁਹਾਨੂੰ ਕਲਰ ਦੇ ਦਾਂਗੇ। ਕਲਰ ਦੀ ਕੋਈ ਪਰੇਸ਼ਾਨੀ ਨਹੀਂ ਆ। ਇਹ ਸਿਰਫ ਤੇ ਸਿਰਫ ਤੁਹਾਨੂੰ ਵੱਡਾ ਸੈੱਟ ਜਿਹੜਾ ਵਾ ਕਿ ਉਹਨੂੰ ਕਹਿੰਦੇ 48,000 ਦੇ ਵਿੱਚ ਦਵਾਂਗੇ। 55-55,000 ਦੇ ਸੈੱਟ ਵਿਕਦੇ ਆ ਮਾਰਕੀਟ ਦੇ ਵਿੱਚ। ਵੱਡਾ ਟੇਬਲ, ਸ਼ੀਸ਼ਾ, ਚੇਅਰਾਂ ਦੇ ਨਾਲ, ਪਫੀਆਂ ਵੀ ਨਹੀਂ। 48,000 ਚ ਇਹ ਵੀ ਨਹੀਂ ਵੀ ਨਾਲ ਤੁਹਾਨੂੰ ਪਫੀਆਂ ਦੇ ਦਈਏ। ਚੇਅਰਾਂ ਸੈੱਟ ਦਾ ਤੁਸੀਂ ਦੇਖ ਸਕਦੇ ਆ ਇੱਕ ਵਾਰੀ ਵੀ ਕਿੱਡਾ ਵੱਡਾ ਸੈੱਟ ਆ, ਪੂਰੀ ਆਪਦਾ ਕਿਹਨੂੰ ਕਹਿੰਦੇ ਜਗ੍ਹਾ ਘੇਰੇਗਾ। ਫਿਰ 25-2500 ਰੁਪਏ ਦੇ ਵਿੱਚ ਡਰੈਸਿੰਗਾਂ ਜਿੰਨੀਆਂ ਮਰਜ਼ੀ 6 2 ਤੁਸੀਂ ਲੈ ਸਕਦੇ ਆ। ਫਿਰ ਉਸ ਤੋਂ ਬਾਅਦ ਕੀ ਉਹਨੂੰ ਕਹਿੰਦੇ 6.5, 6.5 ਦੀ ਜਿਹੜੀ ਆ ਉਹ ਤੁਸੀਂ ਸਾਡੇ ਤੋਂ 2000 ਰੁਪਏ ਦੀ ਡਰੈਸਿੰਗ ਲੈ ਸਕਦੇ, ਜਦ ਕਿ ਇਹਦੇ ਵੀ ਪਿੱਛੇ ਬੋਰਡ ਆ। ਇਹ ਨਹੀਂ ਵੀ 2000 ਰੁਪਇਆ ਲੈਣਾ ਤੇ ਪਿੱਛੇ ਪਤਲੀ ਪਲਾਈ ਮਾਰ ਦਈਏ, ਐਸੀ ਵੀ ਕੋਈ ਪਰੇਸ਼ਾਨੀ ਨਹੀਂ। 6.5 ਬਾਈ 4 ਦੀ ਅਲਮਾਰੀ ਜਿਹੜੀ ਆ ਦਰਸ਼ਕੋ, ਆ ਤੁਸੀਂ ਦੇਖੋ, ਸਾਡੇ ਤੋਂ 6500 ਰੁਪਏ ਦੇ ਵਿੱਚ ਸਟਾਰਟ ਹੋ ਜਾਂਦੀ ਆ। ਥੱਲੇ ਜਿਹੜਾ ਵਾ ਛੋਟਾ ਸ਼ੂ ਰੈਕ ਲੱਗਾ, ਮੀਨਜ਼ ਦਰਾਜ ਪਿਆ। ਫਿਰ ਜੇ ਗੱਲ ਕਰੀਏ 7-5 ਤੁਹਾਨੂੰ 7500 ਦੀ ਦਵਾਂਗੇ। ਲੋਕਰ ਸ਼ੋਕਰ ਲੱਗਾ, ਇਹਦੇ ਪੈਰਾਂ ਦੇ ਵਿੱਚ ਵੀ ਦਰਾਜ ਦਵਾਂਗੇ, ਉੱਪਰ ਨੂੰ ਸ਼ੌਕਰ ਪੱਲਾ ਦਵਾਂਗੇ, ਠੀਕ ਹੈ ਜੀ। ਫਿਰ ਜੇ ਇਹਦੀ ਗੱਲ ਕਰੀਏ ਆਪਣੀ ਕੀ ਉਹਨੂੰ ਕਹਿੰਦੇ ਆ 7-5 ਸੀਕਰੇਟ ਲੋਕਰ, ਮੈਂ ਤੁਹਾਨੂੰ ਸੀਕਰੇਟ ਲੋਕਰ ਇਹਦਾ ਦਿਖਾ ਦਿੰਦਾ ਦਰਸ਼ਕੋ। ਆਹ ਦੇਖੋ ਤੁਸੀਂ ਆਪਣਾ ਕੀ ਉਹਨੂੰ ਕਹਿੰਦੇ, ਜੀ ਕੈਮਰਾਮੈਨ ਦਿਖਾ ਪਾ ਰਿਹਾ, ਇਹ ਤੁਹਾਨੂੰ ਅਲਮਾਰੀ ਆ 9000 ਦੀਆਂ ਜਿੰਨੀਆਂ ਮਰਜ਼ੀ ਤੁਸੀਂ ਸਾਡੇ ਤੋਂ ਲੈ ਸਕਦੇ ਆ। ਫਿਰ ਉਸ ਤੋਂ ਬਾਅਦ ਹੋਰ ਵੀ ਬਹੁਤ ਮਾਡਲ ਆ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ, ਜਿੱਦਾਂ ਡਰੈਸਿੰਗ। ਫਿਰ ਆਹ ਦੇਖੋ ਤੁਹਾਨੂੰ ਆਪਦਾ ਕੀ ਉਹਨੂੰ ਕਹਿੰਦੇ ਪ੍ਰੈਸ ਟੇਬਲ, ਜਿੱਦਾਂ ਰੇਟ ਦਿੱਤਾ ਵਾ ਫਿਕਸ ਦਾ 4 2 ਦਾ 2700 ਤੇ ਸ਼ੌਕਰ 4 2 ਕੀ ਉਹਨੂੰ ਕਹਿੰਦੇ 3000 ਰੁਪਿਆ। ਅੱਜ ਵੀ ਉਹ ਰੇਟ ਹੈ, ਜਿੰਨੇ ਮਰਜ਼ੀ ਤੁਸੀਂ ਪ੍ਰੈਸ ਟੇਬਲ ਲੈ ਸਕਦੇ ਹੋ।
ਸੋ ਛੇਤੀ ਤੁਸੀਂ ਆ ਜਾਓ, 15 ਦਿਨ ਦੀ ਆਫਰ ਆ, 25 ਸਤੰਬਰ ਤੱਕ ਆ। Bed, ਸੋਫੇ, ਅਲਮਾਰੀਆਂ, ਡਾਈਨਿੰਗ ਟੇਬਲ, ਪ੍ਰੈਸ ਟੇਬਲ, ਗੱਦੇ, ਹਰ ਤਰ੍ਹਾਂ ਦੀ ਚੀਜ਼ ਤੁਹਾਨੂੰ ਬਹੁਤ ਸਪੈਸ਼ਲ ਰੇਟ ਦੱਸ ਦਿੱਤੇ ਆ।
50,000 ਦਾ ਕੋਈ ਵੀ ਸਮਾਨ ਲਓਗੇ, Home Delivery ਤੁਹਾਨੂੰ ਫ੍ਰੀ ਦੇ ਦੇਣੀ ਆ। ਜੇ ਤੁਸੀਂ ਕਿਤੇ ਬਾਹਰਲੇ ਮੁਲਕਾਂ 'ਚ ਬੈਠੇ ਹੋ, ਚਾਹੇ ਤੁਸੀਂ ਪੰਜਾਬ 'ਚ ਬੈਠੇ ਹੋ, ਤੁਸੀਂ ਚਾਹੁੰਦੇ ਹੋ ਵੀ ਕਿਸੇ ਨੂੰ ਗਿਫਟ ਕਰਨਾ ਚਾਹੁੰਦੇ ਹੋ, ਕਿਸੇ ਦਾ ਵਿਆਹ ਸ਼ਾਦੀ ਤੁਸੀਂ ਗਿਫਟ ਦੇਣਾ ਚਾਹੁੰਦੇ ਹੋ, ਜਾਂ ਆਪਣੀ ਭੂਆ ਨੂੰ ਜਾਂ ਫੁੱਫੜ ਨੂੰ ਜਾਂ ਮਾਸੀ ਨੂੰ, ਕਿਸੇ ਨੂੰ, ਬਜ਼ੁਰਗਾਂ ਨੂੰ ਗਿਫਟ ਕਰਨਾ ਚਾਹੁੰਦੇ ਹੋ, ਤੇ ਤੁਸੀਂ ਸਰਪ੍ਰਾਈਜ਼ ਵੀ ਦੇ ਸਕਦੇ ਆ। Sekhon furniture ਉਹਦਾ ਨੰਬਰ ਸਕਰੀਨ ਤੇ ਆ, ਤੁਸੀਂ ਇਹਨਾਂ ਦੇ ਕੋਲ ਫਰਨੀਚਰ ਬੁੱਕ ਕਰ ਲਓ। 50,000 ਰੁਪਏ ਜੇ ਸਮਾਨ ਲਓਗੇ, ਤੁਹਾਡਾ ਜਿਹੜਾ ਐਡਰੈਸ ਤੁਸੀਂ ਦੱਸੋਗੇ ਉਸ ਐਡਰੈਸ ਤੇ ਡਿਲੀਵਰੀ ਵੀ ਦੇ ਦਿਆਂਗੇ। ਸੋ ਤੁਸੀਂ ਇੱਥੋਂ ਜਿੰਨਾ ਵੀ ਪਰਚੇਜ਼ ਕਰੋਗੇ, ਤੁਹਾਡੇ ਪੈਸੇ ਦੀ ਗਾਰੰਟੀ Saanjh Tv ਵੱਲੋਂ ਵੀ ਆ। Sekhon furniture ਹਾਊਸ ਵੱਡਾ ਨਾਮ ਆ, ਵੱਡਾ ਬ੍ਰਾਂਡ ਹੈਗਾ। ਜਿੰਨੀ ਮਰਜ਼ੀ ਸ਼ਾਪਿੰਗ ਕਰ ਲਓ, Home Delivery ਫਰੀ ਹੈਗੀ ਆ। ਤੁਹਾਡੇ ਘਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਵੀ ਸੇਖੋਂ ਸਾਹਿਬ ਦੀ ਆ, ਕੋਈ ਟੁੱਟ ਭੱਜ ਦੀ ਜ਼ਿੰਮੇਵਾਰੀ ਇਹਨਾਂ ਦੀ ਹੈਗੀ ਆ। ਮਤਲਬ ਕਿਸੇ ਤਰ੍ਹਾਂ ਦੀ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਜਦੋਂ ਤੁਸੀਂ ਪੇਮੈਂਟ ਕਰਨੀ ਆ, ਇੱਕੋ ਹੀ ਗੱਲ ਆ ਵੀ ਸੇਖੋਂ ਸਾਹਿਬ ਨਾਲ ਵੀਡੀਓ ਕਾਲ ਤੇ ਇੱਕ ਵਾਰੀ ਗੱਲ ਜ਼ਰੂਰ ਕਰ ਲੈਣੀ ਵੀ ਬਾਈ ਜੀ ਤੁਹਾਨੂੰ ਪੇਮੈਂਟ ਪਾਉਣ ਲੱਗੇ ਆ। ਹੋਰ ਕੋਈ ਜਾਣਕਾਰੀ ਲੈਣੀ ਆ, ਨੰਬਰ ਸਕਰੀਨ ਤੇ ਫੋਨ ਤੁਸੀਂ ਕਰਕੇ ਪੁੱਛ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Shri Amritsar Sahib.